ਹਾਂਜੀ, ਸਤਿ ਸ੍ਰੀ ਅਕਾਲ ਜੀ। ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ ਅੱਜ ਦਾ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ ਇੱਕ ਹੋਰ ਚਰਖਾ। ਤੇ ਇਹ ਵੀ ਆਪਣੇ ਕੋਲੇ ਚਰਖਾ ਤਿਆਰ ਹੋਣ ਲਈ ਆਇਆ ਸੀਗਾ। ਇਹ ਵੀ ਆਪਾਂ ਚਰਖੇ ਨੂੰ ਤਿਆਰ ਕੀਤਾ ਜੀ, ਪਾਲਿਸ਼ ਕੀਤੀ ਆ, ਮਾਲ ਪਾਈ ਆ, ਤਕਲਾ ਪਾਇਆ ਤੇ ਇਹ ਵੀ ਚਰਖਾ ਆਪਾਂ ਪੂਰਾ ਪ੍ਰੋਪਰ ਤਿਆਰ ਕੀਤਾ ਜੀ, ਵਰਕ ਕਰਦਾ ਬਣਾਇਆ ਇਹ ਵੀ ਚਰਖਾ। ਤੁਹਾਡੇ ਕੋਲੇ ਵੀ ਅਗਰ ਕੋਈ ਚਰਖਾ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਚਰਖੇ, ਸੰਦੂਖ, ਮਧਾਣੀਆਂ, ਚੱਕੀਆਂ, ਪੰਜਾਬੀ ਸੱਭਿਆਚਾਰ ਰਿਲੇਟਡ ਸਾਰਾ ਸਮਾਨ ਆਪਣੇ ਕੋਲੋਂ ਮਿਲਦਾ ਜੀ। ਹਰ ਇੱਕ ਸਮਾਨ ਵਰਕ ਕਰਦਾ ਮਿਲੂਗਾ ਤੁਹਾਨੂੰ। ਚੱਕੀ ਆ, ਆਟਾ ਬਣਾਊਗੀ, ਦਲੀਆ ਬਣਾਊਗੀ। ਚਰਖਾ ਵਾ, ਚਰਖਾ ਵੀ ਤੁਹਾਨੂੰ ਕੱਤ ਦਾ ਮਿਲੇਗਾ ਤੇ ਮਧਾਣੀ ਆ, ਮਧਾਣੀ ਵੀ ਤੁਹਾਨੂੰ ਵਰਕ ਕਰਦੀ ਮਿਲੂਗੀ, ਲੱਸੀ ਬਣਾਊਗੀ, ਦੁੱਧ ਰਿੜਕੂਗੀ, ਮੱਖਣ ਬਣਾਊਗੀ ਤੇ ਸਾਰਾ ਸਮਾਨ ਆਪਣਾ ਵਰਕ ਕਰਦਾ ਮਿਲੂਗਾ ਜੀ ਤੁਹਾਨੂੰ। ਸਾਰਾ ਸਮਾਨ ਆਪਣਾ ਵਰਕ ਕਰਦਾ ਮਿਲੂਗਾ ਜੀ ਤੁਹਾਨੂੰ। ਅਗਰ ਤੁਸੀਂ ਚਰਖਾ ਆਪਣਾ ਤਿਆਰ ਕਰਵਾਉਣਾ ਤਾਂ ਤੁਸੀਂ ਆਪਦਾ ਚਰਖਾ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਚਰਖਾ ਸਾਡੇ ਕੋਲੋਂ ਲੈਣਾ, ਤੁਸੀਂ ਸਾਡੇ ਕੋਲੋਂ ਵੀ ਲੈ ਸਕਦੇ ਹੋ ਅਤੇ ਜੇ ਤੁਸੀਂ ਕਿਰਾਏ 'ਤੇ ਲੈਣਾ ਚਰਖਾ, ਕਿਰਾਏ 'ਤੇ ਵੀ ਲੈ ਸਕਦੇ। ਤੁਸੀਂ ਚਰਖਾ ਕਿਰਾਏ 'ਤੇ ਲੈ ਸਕਦੇ ਹੋ, ਚੱਕੀ ਕਿਰਾਏ 'ਤੇ ਲੈ ਸਕਦੇ ਹੋ, ਮਧਾਣੀ ਕਿਰਾਏ 'ਤੇ ਲੈ ਸਕਦੇ ਹੋ, ਸੰਦੂਖ ਵੀ ਤੁਸੀਂ ਕਿਰਾਏ 'ਤੇ ਲਿਜਾ ਸਕਦੇ ਹੋ ਜੀ ਪ੍ਰੋਗਰਾਮ ਵਾਸਤੇ। ਤੇ ਸਾਡੇ ਨਾਲ ਸੰਪਰਕ ਕਰੋ ਜੀ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਪੀੜ੍ਹੀਆਂ ਵੀ ਤੁਹਾਨੂੰ ਟਾਹਲੀ ਦੀ ਲੱਕੜ 'ਚ ਬਣੀਆਂ ਮਿਲਣਗੀਆਂ ਜੀ। ਮਧਾਣੀ ਹੋ ਗਈ, ਚੱਕੀ ਹੋ ਗਈ, ਗੱਡੇ ਹੋ ਗਏ, ਪੇਟੀਆਂ ਹੋ ਗਈਆਂ, ਸੰਦੂਕ ਹੋ ਗਏ, ਸਾਰਾ ਪੰਜਾਬੀ ਸੱਭਿਆਚਾਰ ਆਪਣੇ ਕੋਲੇ ਹੁੰਦਾ ਜੀ ਤਿਆਰ ਹੋਇਆ ਹੋਇਆ। ਅਗਰ ਤੁਸੀਂ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਹੋ ਤਾਂ ਸਮਾਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।